ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਹਾਡੇ ਘਰ ਦੇ ਵਿੱਚ ਵੀ ਕੋਈ ਮਾਸ ਆਂਡੇ ਦਾ ਸੇਵਨ ਕਰਦਾ ਹੈ ਤਾਂ ਇਸ ਵੀਡੀਓ ਨੂੰ ਧਿਆਨ ਦੇ ਨਾਲ ਸਰਵਣ ਕਰ ਲੈਣਾ ਜੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਖਦੇ ਹਨ ਜੀ ਕਿ ਜਿਨ੍ਹਾਂ ਦੇ ਘਰਾਂ ਵਿੱਚ ਆਂਡੇ ਮੀਟ ਦਾ ਸੇਵਨ ਹੁੰਦਾ ਹੈ, ਉਹ ਇਸ ਵੀਡੀਓ ਨੂੰ ਧਿਆਨ ਨਾਲ ਸਰਵਣ ਕਰ ਲਿਓ। ਸਾਧ ਸੰਗਤ ਜੀ, ਇੱਕ ਦਿਨ ਜਦੋਂ ਮਹਾਂਪੁਰਖਾਂ ਦੇ ਪਾਸ ਬਹੁਤ ਸਾਰੀ ਸੰਗਤ ਆਈ ਹੋਈ ਸੀ, ਕਿਸੇ ਨੇ ਇੱਕ ਗੱਲ ਪੁੱਛੀ ਸੀ ਕਿ ਬਾਬਾ ਜੀ, ਕੁਝ ਲੋਕ ਮਾਸ ਤੇ ਆਂਡਾ ਇਹਨਾਂ ਚੀਜ਼ਾਂ ਦਾ ਸੇਵਨ ਕਰਦੇ ਹਨ ਤੇ ਸ਼ਰਾਬ ਵੀ ਪੀਂਦੇ ਹਨ, ਇਹਨਾਂ ਬਾਰੇ ਆਪ ਜੀ ਕੁਝ ਸਾਨੂੰ ਜ਼ਰੂਰ ਵਿਚਾਰ ਸਾਂਝੇ ਕਰੋ। ਬਾਬਾ ਜੀ ਪਹਿਲਾਂ ਤਾਂ ਸ਼ਾਂਤ ਰਹੇ ਸੀ, ਫਿਰ ਉਹਨਾਂ ਨੇ ਉਸ ਜਗਿਆਸੂ ਦਾ ਜਿਹੜਾ ਪ੍ਰਸ਼ਨ ਸੀ ਉਸ ਦਾ ਉੱਤਰ ਦੇਣ ਵਾਸਤੇ ਜਵਾਬ ਦਿੱਤਾ। ਬਾਬਾ ਜੀ ਕਹਿੰਦੇ, ਜੋ ਤੁਸੀਂ ਪੁੱਛ ਰਹੇ ਹੋ ਇਦਾਂ ਹੀ ਭਗਤ ਕਬੀਰ ਜੀ ਦੇ ਸਮੇਂ ਕਾਂਸ਼ੀ ਦੀ ਗੱਲ ਹੈ। ਉੱਥੇ ਲੋਕ ਮਾਸ ਖਾਂਦੇ ਸੀ, ਸ਼ਰਾਬ ਪੀਂਦੇ ਸੀ ਤੇ ਭੰਗ ਦੇ ਨਸ਼ੇ ਵਿੱਚ ਵੀ ਆਪਣੇ ਸਰੀਰ ਨੂੰ ਬਰਬਾਦ ਕਰ ਰਹੇ ਸੀ। ਉਹਨਾਂ ਦੀ ਹਾਲਾਤ ਜਿਹੜੇ ਸਨ ਉਹ ਵੇਖੇ ਨਹੀਂ ਜਾਣ ਵਾਲੇ ਸਨ। ਭਗਤ ਜੀ ਨੇ ਸਿੱਖਿਆ ਦੇਣ ਲਈ ਇੱਕ ਬਚਨ ਕੀਤਾ ਸੀ। ਉਹਨਾਂ ਪੁੱਛਿਆ, ਬਾਬਾ ਜੀ ਕੀ ਬਚਨ ਕੀਤਾ ਸੀ? ਤੇ ਬਾਬਾ ਜੀ ਕਹਿੰਦੇ ਕਿ ਵੇਖੋ ਭਾਈ, ਪਹਿਲੀ ਤਾਂ ਗੱਲ ਇਹ ਵੀ ਹੈ, ਜਿਹੜਾ ਬੰਦਾ ਮਾਸ, ਆਂਡਾ ਤੇ ਸ਼ਰਾਬ ਵਰਗੇ ਜ਼ਹਿਰ ਦਾ ਸੇਵਨ ਕਰਦਾ ਹੈ, ਜਿਹੜਾ ਵਰਤੂਗਾ ਇਹਨਾਂ ਚੀਜ਼ਾਂ ਨੂੰ, ਉਹਦਾ ਤਾਂ ਨੁਕਸਾਨ ਜ਼ਰੂਰ ਹੋਵੇਗਾ ਕਿ ਨਹੀਂ ਹੋਵੇਗਾ? ਤੁਸੀਂ ਆਪ ਹੀ ਭਾਈ ਪਹਿਲਾਂ ਮੈਨੂੰ ਜਵਾਬ ਦਿਓ, ਤੁਹਾਡੇ ਤੋਂ ਕੀ ਲੈਣਾ? ਕਹਿੰਦੇ ਜੀ ਬਿਲਕੁਲ ਹੋਵੇਗਾ। ਕਹਿੰਦੇ ਫਿਰ ਤੁਸੀਂ ਆਪ ਹੀ ਅੰਦਰ ਜਾ ਕੇ ਵੇਖ ਲਓ, ਇਹਨਾਂ ਚੀਜ਼ਾਂ ਦੀ ਵਰਤੋਂ ਕਰਨ ਵਾਲੇ ਬੰਦੇ ਭਾਵੇਂ ਸਤਸੰਗੀ ਆ ਭਾਵੇਂ ਗੈਰ ਸਤਸੰਗੀ ਆ, ਕਿਹੜੇ ਤਸੀਹੇ ਭੁਗਤ ਰਹੇ ਹਨ। ਜਿਨ੍ਹਾਂ ਦੇ ਘਰ ਸ਼ਰਾਬ, ਉੱਥੇ ਲੜਾਈ ਪੈਂਦੀ ਹੈ। ਇਸ ਕਰਕੇ ਭਗਤ ਕਬੀਰ ਜੀ ਨੇ ਉਹਨਾਂ ਨੇ ਭਾਈ ਇਹ ਜਿਹੜੀ ਗੱਲ ਆਖੀ ਹੈ, ਕਬੀਰ ਭਾਂਗ ਮਾਸ਼ੁਲੀ ਸੁਰਾ ਪ੍ਰਾਣ ਜੋ ਪ੍ਰਾਨੀ ਖਾਹੇ, ਤੀਰਥ ਬਰਤ ਨੇਮ ਕੀਏ ਤੇ ਸਭੈ ਰਸਾਲੜ ਜਾਏ। ਜਿਹੜੇ ਲੋਕ ਇਹੋ ਜਿਹਾ ਕੰਮ ਕਰਦੇ ਹਨ, ਉਹਨਾਂ ਦੇ ਕੀਤੇ ਹੋਏ ਤੀਰਥ ਤੇ ਕੀਤੇ ਹੋਏ ਤੀਰਥ ਸਥਾਨਾਂ ਦੀ ਯਾਤਰਾ, ਇਸ਼ਨਾਨ, ਪੁੰਨ ਫਲ ਜੋ ਵੀ ਹੁੰਦੇ ਹਨ, ਕੀਤੇ ਹੁੰਦੇ ਹਨ, ਉਹ ਵੀ ਵਿਅਰਥ ਹੀ ਉਹ ਆਪ ਗਵਾ ਲੈਂਦੇ ਹਨ। ਵੇਖੋ ਕਿੱਡਾ ਭਾਈ ਇਹ ਹੈ ਜੀ ਕਿ ਵੇਖੋ ਮਾਸ ਖਾਣ ਦੇ ਨਾਲ ਬੰਦਾ ਨਿਰਦਈ ਵੀ ਬਣ ਜਾਂਦਾ ਹੈ। ਬਾਬਾ ਜੀ ਆਖਦੇ ਹਨ ਕਿ ਜੀਭ ਦੇ ਸਵਾਦ ਦੇ ਪਿੱਛੇ, ਇਹ ਜੀਭ ਦਾ ਸਵਾਦ ਹੀ ਹੈ, ਹੋਰ ਕੁਝ ਨਹੀਂ। ਖਾਣ ਵਿੱਚ ਹੀ ਬੜਾ ਫਰਕ ਹੈ। ਅੰਡਜ ਜੇਰਜ, ਆਂਡਿਆਂ ਦੇ ਵਿੱਚੋਂ ਜੀਵ ਪੈਦਾ ਹੁੰਦੇ ਹਨ, ਜੇਰ ਵਿੱਚ ਪੈਦਾ ਹੁੰਦੇ ਹਨ ਉਹ, ਤੇ ਮੁੜ ਕੇ ਪਸੀਨੇ ਵਿੱਚੋਂ ਜੂਆਂ ਪੈਦਾ ਹੁੰਦੀਆਂ ਹਨ। ਇਹ ਵੀ ਖਾਣੀ ਇੱਕ ਤਰ੍ਹਾਂ ਦੀ ਖਾਣੀ ਹੈ। ਉਤਭੁਜ ਧਰਤੀ, ਧਰਤੀ ਚੋਂ ਅੰਨ ਪੈਦਾ ਹੁੰਦਾ ਹੈ। ਹੁਣ ਵੇਖੋ ਭਾਈ, ਇਹ ਖਾਣੀ ਖਾਣੀ ਦਾ ਫਰਕ ਹੁੰਦਾ ਹੈ।
ਜੀਵਨ ਨਿਰਵਾਹ ਕਰਨ ਵਾਸਤੇ ਬੰਦੇ ਨੇ ਕੁਝ ਖਾਣਾ ਹੈ, ਭਲਾ ਇਹ ਵੀ ਕੋਈ ਖਾਣਾ ਹੈ? ਜੇ ਉਹ ਉਤਭੁਜ ਨੂੰ ਚੁਣ ਲਵੇ, ਮਾਸ, ਆਂਡਾ, ਸ਼ਰਾਬ ਇਹਨਾਂ ਨੂੰ ਵਾਰ-ਵਾਰ ਜਦੋਂ ਬੰਦਾ ਖਾਈ ਜਾਂਦਾ ਹੈ, ਖਾਈ ਜਾਂਦਾ ਹੈ, ਉਹਦੇ ਮਨ ਵਿੱਚੋਂ ਰਹਿਮ ਤੇ ਦਇਆ ਦੀ ਭਾਵਨਾ ਹੀ ਖਤਮ ਹੋ ਜਾਂਦੀ ਹੈ। ਬਾਬਾ ਜੀ ਆਖਦੇ ਹਨ ਕਿ ਜਿਹੜੇ ਵਿਅਕਤੀ ਦੇ ਵਿੱਚੋਂ ਦਇਆ ਤੇ ਭਾਵਨਾ ਹੀ ਖਤਮ ਹੋ ਗਈ ਭਾਈ, ਫਿਰ ਉਹਦੀ ਰੂਹਾਨੀ ਤਰੱਕੀ ਵਿੱਚ ਰੁਕਾਵਟ ਬਣ ਜਾਵੇਗੀ। ਗੱਲ ਇਹ ਹੈ ਜੀ ਕਿ ਰੂਹਾਨੀ ਤਰੱਕੀ ਦੀ ਨਹੀਂ, ਉਹ ਕਰ ਵੀ ਕੀ ਸਕਦਾ ਹੈ। ਇੱਕ ਸ਼ਰਾਬ ਵੀ ਮਾੜੀ ਹੈ, ਇੱਕ ਆਂਡਾ ਵੀ ਮਾਸ ਹੈ ਤੇ ਮਾਸ ਵੀ ਜਿਹੜਾ ਹੈ ਉਹ ਬੜਾ ਹੀ ਮਾੜਾ ਹੈ। ਕੁਝ ਲੋਕ ਜਿਹੜੇ ਅੱਜ ਕੱਲ੍ਹ ਸੰਗਤ ਉਹਨਾਂ ਦੀ ਕਰਦੇ ਹਨ, ਜਿਹੜੇ ਇਹਨਾਂ ਚੀਜ਼ਾਂ ਨੂੰ ਕਹਿ ਦਿੰਦੇ ਹਨ ਕਿ ਭਾਈ ਕੁਝ ਨਹੀਂ ਹੁੰਦਾ, ਮਨ ਸਾਫ਼ ਹੋਣਾ ਚਾਹੀਦਾ। ਭਾਈ ਫਿਰ ਮਨ ਸਾਫ਼ ਕਿਵੇਂ ਹੋ ਜਾਵੇਗਾ? ਮਨ ਸਾਫ਼ ਕਿਵੇਂ ਹੋਵੇਗਾ ਜਦੋਂ ਅਸੀਂ ਇਹਨਾਂ ਹੀ ਚੀਜ਼ਾਂ 'ਤੇ ਰਹਿਮ ਨਹੀਂ ਕਰਦੇ? ਜਦੋਂ ਮਨ ਵਿੱਚੋਂ ਰਹਿਮ ਹੀ ਨਾ ਰਿਹਾ, ਹੱਤਿਆ ਕਰਨ ਲੱਗ ਪਏ ਹਾਂ ਬੰਦਾ। ਇਸ ਕਰਕੇ ਬਾਬਾ ਫਰੀਦ ਜੀ ਆਖਦੇ ਹਨ, ਜਿਹੜੇ ਲੋਕ ਪਰਮਾਤਮਾ ਨੂੰ ਪਿਆਰ ਕਰਦੇ ਹਨ, ਉਹਦੇ ਮਿਲਣ ਦੇ ਚਾਹਵਾਨ, ਉਹਦੀ ਇੱਛਾ ਰੱਖਦੇ ਹਨ ਪਾਉਣ ਦੀ, ਉਹ ਜੀਵ ਹੱਤਿਆ ਨਹੀਂ ਕਰਦੇ। ਜਾਨਵਰਾਂ ਦਾ ਮਾਸ ਖਾਣ ਦੇ ਨਾਲ ਬਾਬਾ ਜੀ ਆਖਦੇ ਹਨ, ਇਨਸਾਨ ਜਾਨਵਰਾਂ ਦੀ ਕਤਾਰ ਵਿੱਚ ਖੜ੍ਹਾ ਹੋ ਜਾਂਦਾ ਹੈ, ਇੱਕ ਦਿਨ ਜਾਨਵਰਾਂ ਵਾਂਗ ਹੀ ਬਣ ਜਾਂਦਾ ਹੈ। ਇਸ ਕਰਕੇ ਇਹ ਗੱਲ ਸਾਫ਼ ਤੌਰ 'ਤੇ ਸਮਝ ਲੈਣੀ ਚਾਹੀਦੀ ਹੈ ਕਿ ਮਾਸ ਦੀ ਇੱਕ ਗਰਾਹੀ ਵੀ, ਇੱਕ ਬੁਰਕੀ ਵੀ ਰੂਹਾਨੀ ਤਰੱਕੀ ਲਈ ਹੈਰਾਨੀਜਨਕ ਅਜਿਹਾ ਭੋਜਨ ਹੈ। ਖਾਣ ਦੀ ਗੱਲ ਛੱਡੋ, ਜਿਹੜੇ ਲੋਕ ਜੀਵ ਹੱਤਿਆ ਵਿੱਚ ਵੀ ਮਦਦ ਕਰਦੇ ਹਨ, ਉਹ ਵੀ ਦੋਸ਼ੀ ਹਨ। ਖਾਣ ਵਾਲੇ ਦੀ ਗੱਲ ਤਾਂ ਦੂਰ ਹੈ, ਜਿਹੜੇ ਮਦਦ ਕਰਦੇ ਹਨ ਉਹ ਸਭ ਤੋਂ ਵੱਡੇ ਗੁਨਾਹਗਾਰ ਹਨ। ਇਸ ਕਰਕੇ ਤੁਸੀਂ ਕਿਹਾ ਸੀ ਨਾ, ਆਂਡਾ ਖਾਣਾ ਇੰਨਾ ਬੁਰਾ ਨਹੀਂ ਜਿੰਨਾ ਕਿਸੇ ਦਾ ਦਿਲ ਤੋੜਨਾ। ਕੁਝ ਲੋਕ ਕਹਿ ਦਿੰਦੇ ਹੁੰਦੇ ਸੀ ਦੋਵੇਂ ਗੱਲਾਂ ਹੀ ਬੁਰੀਆਂ ਨੇ। ਦੋਵੇਂ ਗੱਲਾਂ ਹੀ ਬੁਰੀਆਂ ਕਿਵੇਂ? ਪਰ ਟੁੱਟਾ ਹੋਇਆ ਦਿਲ ਤਾਂ ਪ੍ਰੇਮ ਨਾਲ ਜੁੜ ਸਕਦਾ ਹੈ, ਮਰ ਚੁੱਕਿਆ ਜੀਵ ਦੁਬਾਰਾ ਜੀਵਤ ਨਹੀਂ ਹੋ ਸਕਦਾ। ਇਸ ਕਰਕੇ ਬਾਬਾ ਜੀ ਆਖਦੇ ਹਨ ਕਿ ਭਾਈ ਬੜੇ ਦੁੱਖ ਦੀ ਗੱਲ ਹੈ, ਲੋਕ ਆਪਣੀ ਮੱਤ ਦੇ ਨਾਲ ਹੀ ਇਹਨਾਂ ਚੀਜ਼ਾਂ ਨੂੰ ਕਹਿ ਕਹਿ ਕੇ ਹੀ ਖਾਈ ਜਾਂਦੇ ਹਨ ਕਿ ਕੁਝ ਨਹੀਂ ਹੁੰਦਾ। ਕਈ ਲੋਕ ਤਾਂ ਆਖ ਦਿੰਦੇ ਹਨ ਆਂਡੇ ਨੂੰ ਖਾਣ ਨਾਲ ਕੁਝ ਨਹੀਂ ਹੁੰਦਾ, ਉਸ ਵਿੱਚ ਜੀਵ ਨਹੀਂ ਹੁੰਦੇ। ਸਾਧ ਸੰਗਤ ਜੀ, ਜੀਵ ਹੁੰਦੇ ਹਨ, ਕਿਉਂ ਨਹੀਂ ਹੁੰਦੇ? ਹੁਣ ਵੇਖੋ, ਜੋ ਜੰਗਾਂ ਯੁੱਧਾਂ ਦਾ ਸਮਾਂ ਸੀ, ਉਦੋਂ ਗੱਲ ਕੁਝ ਹੋਰ ਸੀ। ਉਦੋਂ ਸਾਰੀ ਹੀ ਚੀਜ਼ਾਂ ਮੁੱਕ ਚੁੱਕੀਆਂ ਸਨ ਤੇ ਦਰੱਖਤਾਂ ਦੇ ਪੱਤੇ ਵੀ ਮੁੱਕ ਗਏ ਸਨ। ਉਦੋਂ ਧਰਮ ਯੁੱਧ ਵਾਸਤੇ ਜੋ ਕੀਤਾ ਗਿਆ ਉਹ ਜਾਇਜ਼ ਹੈ, ਪਰ ਜੀਭ ਦੇ ਸਵਾਦ ਵਾਸਤੇ ਘਰਾਂ ਵਿੱਚ ਬੈਠੇ ਹੀ ਅਸੀਂ ਜਦੋਂ ਅੰਨ ਭਰਪੂਰ, ਆਂਡੇ ਤੇ ਭਾਂਡੇ ਜਦੋਂ ਸਾਡੇ ਘਰ ਭਰਪੂਰ ਹਨ, ਡਰੰਮ ਕਣਕ ਦੇ ਭਰੇ ਹੋਏ ਹਨ, ਬੰਦਾ ਜੀਭ ਦੇ ਸਵਾਦ ਲਈ ਹੀ ਜਾਨਵਰਾਂ ਨੂੰ ਮਾਰੀ ਜਾਂਦਾ ਹੈ, ਜੋ ਕਿ ਸਾਡੇ ਲਈ ਬੜੀ ਮਾੜੀ ਗੱਲ ਹੈ। ਜੇ ਅਸੀਂ ਸਤਿਗੁਰ ਦਾ ਭਾਣਾ ਮੰਨਾਂਗੇ ਫਿਰ ਸਾਨੂੰ ਦੁੱਖ ਕੋਈ ਨਹੀਂ ਆਵੇਗਾ, ਤੇ ਜੇਕਰ ਭਾਈ ਅਸੀਂ ਭਾਣਾ ਨਹੀਂ ਮੰਨਾਂਗੇ ਤਾਂ ਫਿਰ ਸਾਨੂੰ ਦੁੱਖ ਬੜੇ ਭੋਗਣੇ ਪੈਣੇ ਹਨ। ਅਜੇ ਬੜਾ ਸਮਾਂ ਪਿਆ ਹੈ, ਸੁਧਰ ਜਾਓ।
ਬਹੁਤ ਜ਼ਿਆਦਾ, ਨਹੀਂ ਤਾਂ ਤੁਹਾਨੂੰ ਦੁੱਖ ਭੋਗਣੇ ਪੈਣੇ ਹਨ। ਇਨਸਾਨ ਜਾਨਵਰਾਂ ਨੂੰ ਖਾ ਖਾ ਕੇ ਜਾਨਵਰ ਬਣੀ ਜਾ ਰਹੇ ਹਨ। ਵੇਖੋ ਲੋਕਾਂ ਦਾ ਹਾਲ ਕਿਹੋ ਜਿਹਾ ਹੁਣ ਹੋ ਚੁੱਕਾ ਹੈ। ਭੋਜਨ ਛਕਦੇ ਹੋ, ਉਹੀ ਪਿਆ ਹੁੰਦਾ ਹੈ ਜੋ ਤੁਹਾਨੂੰ ਨਹੀਂ ਖਾਣਾ ਚਾਹੀਦਾ। ਬਾਬਾ ਜੀ ਆਖਦੇ ਹਨ, ਤੁਸੀਂ ਵੇਖੋ ਮੈਲਾ ਭੋਜਨ ਤੇ ਮੈਲੇ ਹੋਏ ਪਏ ਹਾਂ ਅਸੀਂ। ਇਹ ਤਾਂ ਮਾਲਕ ਦੀ ਕਿਰਪਾ ਹੈ। ਇਹ ਤਾਂ ਭਾਈ ਲੋਕਾਂ ਦਾ ਹਾਲ ਹੀ ਇਹ ਹੋਇਆ ਪਿਆ ਹੈ। ਇਹ ਤਾਂ ਮਾਲਕ ਦੀ ਕਿਰਪਾ ਹੈ। ਇਹ ਤਾਂ ਭਾਈ ਲੋਕਾਂ ਦਾ ਅੱਜ ਕੱਲ੍ਹ ਹਾਲ ਹੋਇਆ ਪਿਆ ਹੈ। ਮੈਲੇ ਹੱਥਾਂ ਦਾ ਬਣਿਆ ਹੋਇਆ ਭੋਜਨ ਹੀ ਅੱਜ ਕੱਲ੍ਹ ਇਹਨਾਂ ਨੂੰ ਚੰਗਾ ਲੱਗਦਾ ਹੈ। ਚੰਗਾ ਭੋਜਨ ਜਿਹੜਾ ਹੈ ਚੰਗੇ ਹੱਥਾਂ ਨਾਲ ਤਿਆਰ ਹੋਇਆ ਵੀ ਜੋ ਹੋਵੇ, ਪਰ ਇਹਨਾਂ ਨੂੰ ਤੰਬਾਕੂ, ਸਿਗਰਟ, ਬੀੜੀ ਆਦਿ ਤੋਂ ਰਹਿਤ ਹੱਥਾਂ ਨਾਲ ਵੀ ਇਹਨਾਂ ਨੂੰ ਚੰਗਾ ਨਹੀਂ ਲੱਗਦਾ। ਅੱਜ ਤੁਸੀਂ ਲੋਕਾਂ ਦਾ ਹਾਲ ਵੇਖ ਲਓ, ਉਹ ਕਿਹੋ ਜਿਹਾ ਭੋਜਨ ਖਾ ਰਹੇ ਹਨ। ਪਰ ਜਿਹੋ ਜਿਹਾ ਖਾਓਗੇ ਅੰਨ ਤੇ ਤੇਹੋ ਜਿਹਾ ਹੀ ਤੁਹਾਡਾ ਫਿਰ ਮਨ ਹੋ ਜਾਵੇਗਾ। ਮਨ ਤੇ ਲੋਕਾਂ ਦਾ ਮਨ ਉਦੋਂ ਹੀ ਹੋ ਜਾਵੇਗਾ ਜਦੋਂ ਤੁਹਾਡੇ ਅੰਦਰ ਇੱਕ ਗਰਾਹੀ ਵੀ ਜਾਵੇਗੀ। ਅੱਜ ਕੱਲ੍ਹ ਦੀ ਇਹ ਗੱਲ ਸੱਚ ਹੈ ਜੀ। ਸੰਸਾਰ ਪਦਾਰਥਾਂ ਦਾ ਮੋਹ ਤੇ ਉਹਨਾਂ ਦੀ ਖਿੱਚ ਹੀ ਬੰਦੇ ਨੂੰ ਵਾਰ-ਵਾਰ ਹੇਠਾਂ ਲੈ ਕੇ ਆਉਂਦੀ ਹੈ ਤੇ ਜੰਮਣ ਮਰਨ ਦੇ ਚੱਕਰ ਵਿੱਚ ਫਿਰ ਤੁਸੀਂ ਆਪ ਹੀ ਪੈ ਜਾਂਦੇ ਹੋ। ਦੁਨੀਆ ਵਿੱਚ ਰਹੋ ਪਰ ਦੁਨੀਆ ਦੇ ਨਾ ਬਣੋ। ਬਾਬਾ ਜੀ ਆਖਦੇ ਹਨ ਕਿ ਭਾਈ ਰਹੋ ਦੁਨੀਆ ਵਿੱਚ, ਮਾਲਕ ਦੇ ਨਾ ਬਣੋ। ਸਭ ਕੰਮ ਕਰੋ ਪਰ ਨਿਰਲੇਪ ਮਨ ਦੇ ਨਾਲ ਕਰੋ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬੜਾ ਕੁਝ ਦੱਸਿਆ ਹੈ, ਪਰ ਉਹ ਵੀ ਬੰਦਾ ਜਿਹੜਾ ਹੈ ਨਾ, ਉਹ ਅੱਜ ਕੱਲ੍ਹ ਨਹੀਂ ਮੰਨਦਾ ਪਿਆ। ਉਹ ਕਹਿ ਦਿੰਦਾ, ਨਹੀਂ ਜੀ ਵੇਖੋ ਮੈਂ ਆਪਣੀ ਮੱਤ ਦੇ ਨਾਲ ਕੁਝ ਕਰਾਂ ਤੇ ਵੇਖੋ ਜੀ ਫਿਰ ਕੀ ਹੋਵੇਗਾ, ਉਹ ਚੰਗਾ ਹੋ ਸਕਦਾ ਹੈ। ਮੈਂ ਗੁਰੂ ਦੀ ਮੱਤ ਨਾਲ ਕਰਾਂ, ਗੁਰੂ ਤੇ ਭਰੋਸਾ ਰੱਖ ਕੇ ਕਰਾਂ, ਜੋ ਕਰਾਂਗਾ ਉਹੀ ਠੀਕ ਹੋ ਜਾਵੇਗਾ। ਤਾਂ ਧਾਰਮਿਕ ਤੇ ਨੇਕ ਜੀਵਨ ਬਤੀਤ ਕਰਨਾ ਸਿੱਖੋ, ਇਹ ਹੋਰ ਗੱਲ ਹੈ। ਪਰ ਜਦੋਂ ਪੂਰਾ ਪੂਰਾ ਹੀ ਤੁਹਾਨੂੰ ਗੁਰੂ ਮਿਲ ਜਾਵੇ, ਇਹ ਹੋਰ ਗੱਲ ਹੈ। ਇਹਨਾਂ ਦੋਹਾਂ ਦੇ ਵਿੱਚ ਕੋਈ ਮੁਕਾਬਲਾ ਨਹੀਂ, ਦੋਵੇਂ ਗੱਲਾਂ ਬੜੀਆਂ ਵੱਖਰੀਆਂ ਵੱਖਰੀਆਂ ਹਨ। ਨੇਕ ਜੀਵਨ ਵਾਲੇ ਧਾਰਮਿਕ ਲੋਕਾਂ ਨੂੰ ਵੀ ਉਹਨਾਂ ਦੀ ਨੇਕੀ ਦਾ ਫਲ ਮਿਲ ਜਾਵੇਗਾ, ਪਰ ਇਹ ਫਲ ਭੋਗਣ ਦੇ ਲਈ ਉਹਨਾਂ ਨੂੰ ਇਸ ਦੁਨੀਆ ਵਿੱਚ ਵਾਪਸ ਆਉਣਾ ਪੈਣਾ ਹੈ। ਪਰ ਪੂਰੇ ਗੁਰੂ ਦੇ ਨਾਲ ਮਿਲਾਪ ਹੋ ਗਿਆ ਤੇ ਭਾਈ ਫਿਰ ਇਹ ਵਾਰ-ਵਾਰ ਇਹ ਚੀਜ਼ਾਂ ਨਹੀਂ ਹੁੰਦੀਆਂ। ਗੁਰੂ ਸਾਹਿਬਾਨ ਮਹਾਰਾਜ ਨੇ ਬੜਾ ਕੁਝ ਸਾਨੂੰ ਦੱਸਿਆ ਹੈ। ਤਾਂ ਕਾਂਸ਼ੀ ਦੇ ਵਿੱਚ ਜਦੋਂ ਲੋਕ ਮਾਸ ਖਾਂਦੇ ਸੀਗੇ, ਉਦੋਂ ਭਗਤ ਕਬੀਰ ਸਾਹਿਬ ਜੀ ਨੇ ਬੜੀ ਵੱਡੀ ਸਿੱਖਿਆ ਦਿੱਤੀ ਸੀ। ਉਹਨਾਂ ਨੂੰ ਸਮਝਾਇਆ ਕਿ ਭਾਈ ਮੱਛੀ ਖਾਂਦੇ ਹੋ, ਕਿਉਂ ਮੁਰਗਾ ਖਾਂਦੇ ਹੋ, ਇਹਨਾਂ ਨੂੰ ਮਾਰ-ਮਾਰ ਕੇ ਕਿਉਂ ਖਾਂਦੇ ਹੋ? ਇਹ ਮਾਸ ਹੈ, ਜਿਹੜੇ ਇਹਦਾ ਸੇਵਨ ਕਰੇਗਾ ਉਹ ਭੰਗ ਵੀ ਪੀਂਦੇ ਹੋ ਤੇ ਕਿਉਂ ਸ਼ਰਾਬ ਪੀਂਦੇ ਹੋ? ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨਹੀਂ ਤੁਹਾਨੂੰ ਇਹਨਾਂ ਦਾ ਸੇਵਨ ਕਰਨਾ ਚਾਹੀਦਾ।
ਇਹਨਾਂ ਦਾ ਤੀਰਥ ਵਰਤ ਪੁੰਨ ਜਿਹੜੇ ਕੀਤੇ ਹੁੰਦੇ ਹਨ, ਰਸਾਤਲ ਕੀਤੇ ਜਾਂਦੇ ਹਨ। ਰਸਾਤਲ ਤੋਂ ਭਾਵ ਹੁੰਦਾ ਹੈ ਜੀ ਕਿ ਤੁਹਾਡਾ ਜੀਵਨ ਵਿਅਰਥ ਹੀ ਹੋ ਜਾਵੇਗਾ ਤੇ ਤੁਸੀਂ ਫਿਰ ਨਰਕਾਂ ਵਿੱਚ ਚਲੇ ਜਾਓਗੇ। ਜਿਉਂਦਿਆਂ ਜੀ ਹੀ ਬੰਦੇ ਦੀ ਜ਼ਿੰਦਗੀ ਨਰਕ ਬਣ ਜਾਂਦੀ ਹੈ। ਜਿਹੜੇ ਲੋਕ ਸ਼ਰਾਬ ਪੀਂਦੇ ਹਨ, ਘਰ ਵਿੱਚ ਕਲੇਸ਼ ਪਾਉਂਦੇ ਹਨ, ਉਹਨਾਂ ਦੇ ਘਰ ਇੱਕ ਵਾਰ ਜਾ ਕੇ ਤਾਂ ਵੇਖੋ, ਉਹਨਾਂ ਲੋਕਾਂ ਦੇ ਘਰਾਂ ਦਾ ਕੀ ਹਾਲ ਹੋਇਆ ਪਿਆ ਹੈ। ਮਹਾਂਪੁਰਖਾਂ ਨੇ ਤਾਂ ਸਾਨੂੰ ਬੜੀ ਵਧੀਆ ਵਿਧੀ ਦੱਸੀ ਹੈ ਕਿ ਭਾਈ ਤਰੀਕਾ ਵੀ ਦੱਸਿਆ ਹੈ। ਹੁਣ ਇਹ ਸਾਡੇ ਤੇ ਹੈ ਕਿ ਅਸੀਂ ਇਸ ਨੂੰ ਕਿਵੇਂ ਅਪਣਾਉਂਦੇ ਹਾਂ, ਤਰਕ ਬੁੱਧੀ ਨਾਲ, ਭਾਵਨਾ ਦੇ ਨਾਲ ਜਾਂ ਕੁਝ ਹੋਰ ਵੀ ਕਹਿ ਲਓ। ਤੇ ਤੁਸੀਂ ਸਬਜ਼ੀ ਵਿੱਚ ਵੀ ਕੁਝ ਵੀ ਬਣਾ ਕੇ ਖਾ ਸਕਦੇ ਹੋ, ਪਰ ਤੁਸੀਂ ਤਾਂ ਖਾਣਾ ਪਸੰਦ ਕਰਦੇ ਹੋ ਜਿਸ ਵਿੱਚ ਮਾਸ ਪਿਆ ਹੋਵੇ। ਤਾਂ ਸਾਧ ਸੰਗਤ ਜੀ, ਇਹ ਆਂਡਿਆਂ ਦੇ ਵਿੱਚੋਂ ਜੀਵ ਪੈਦਾ ਹੁੰਦੇ ਹਨ। ਖਾਣੇ ਖਾਣੇ ਦਾ ਹੀ ਬੜਾ ਫਰਕ ਹੁੰਦਾ ਹੈ। ਪੂਰਨ ਸੰਤ ਮਹਾਂਪੁਰਖ ਜਿੰਨੇ ਵੀ ਹੋਏ ਹਨ, ਉਹ ਕਦੇ ਵੀ ਉਹਨਾਂ ਨੇ ਇਹ ਗੱਲ ਨਹੀਂ ਕਹੀ ਕਿ ਮਾਸ ਖਾਓ, ਆਂਡੇ ਖਾ ਲਓ। ਭਾਈ ਉਹ ਤਾਂ ਸਗੋਂ ਇਹ ਕਹਿੰਦੇ ਰਹੇ ਹਨ ਕਿ ਸਾਦਾ ਭੋਜਨ ਛਕੋ, ਬੰਦਗੀ ਕਰੋ। ਫਿਰ ਵੀ ਅਸੀਂ ਕਈ ਵਾਰੀ ਇਹੋ ਜਿਹੇ ਸਵਾਲ ਮਹਾਂਪੁਰਖਾਂ ਕੋਲੋਂ ਪੁੱਛ ਲੈਂਦੇ ਹਾਂ ਵੀ ਆਂਡਾ ਖਾ ਸਕਦੇ ਹਾਂ ਜੇ ਮਾਸ ਨਹੀਂ ਖਾ ਸਕਦੇ? ਭਾਈ ਵੇਖੋ, ਮਾਸ ਖਾਣਾ ਨਾ ਆਂਡਾ ਖਾਣਾ ਨਾ ਸ਼ਰਾਬ ਪੀਣੀ ਹੈ। ਜਿਸ ਗੱਲ ਨੂੰ ਭਗਤਾਂ ਨੇ ਰੋਕਿਆ ਹੋਵੇ, ਉਹ ਗੱਲ ਨਹੀਂ ਕਰਨੀ ਚਾਹੀਦੀ। ਭਗਤ ਕਬੀਰ ਸਾਹਿਬ ਜੀ, ਜਿਨ੍ਹਾਂ ਦੀ ਬਾਣੀ ਇੰਨੀ ਸੁੰਦਰ ਹੈ, ਜਿਨ੍ਹਾਂ ਨੇ ਭਾਈ ਉਸ ਵੇਲੇ ਹੀ ਆਪਣਾ ਹੁਕਮ ਦੱਸ ਦਿੱਤਾ ਸੀ। ਰਾਜਾ ਸਿਕੰਦਰ ਲੋਧੀ ਵਰਗਿਆਂ ਨੂੰ ਵੀ ਉਹਨਾਂ ਦੇ ਅੱਗੇ ਝੁਕਣਾ ਪਿਆ ਸੀ, ਉਹਨਾਂ ਦੇ ਬਚਨਾਂ ਨੂੰ ਮੰਨਣਾ ਪਿਆ ਸੀ। ਸੌਖਾ ਨਹੀਂ, ਪਰ ਤੁਹਾਡੇ ਵਾਸਤੇ ਦੁੱਖ ਦੀ ਗੱਲ ਬਣ ਜਾਵੇਗੀ ਜੇਕਰ ਤੁਸੀਂ ਇਹਨਾਂ ਕੰਮਾਂ ਨੂੰ ਨਹੀਂ ਮੰਨਦੇ। ਹੌਲੀ ਹੌਲੀ ਮੰਨਣਾ ਸ਼ੁਰੂ ਕਰ ਦਿਓ। ਬੰਦਾ ਜਾਨਵਰਾਂ ਦੀ ਕਤਾਰ ਵਿੱਚ ਨਹੀਂ ਤਾਂ ਖੜ੍ਹਾ ਹੋ ਜਾਵੇਗਾ। ਜਾਨਵਰ ਤੇ ਬੰਦੇ ਵਿੱਚ ਕੋਈ ਫਰਕ ਨਹੀਂ ਰਹਿ ਜਾਵੇਗਾ। ਸੋ ਸਾਧ ਸੰਗਤ ਜੀ, ਭੁੱਲ ਚੁੱਕ ਦੀ ਖਿਮਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।